ਤਾਂ ਕਰਕੇ ਤੇ ਪੁੱਤ ਮੈਂ ਕਹਿਣ ਡਈ ਆ ਵੀ ਮੈਨੂੰ ਹੋ ਆਉਂਦੇ ਉਧਰੋਂ ਜਰੀ ਕੁ।
ਆ ਲਓ ਭੂਆ ਜੀ ਚਾਹ।
ਚਾਹ ਤੇ ਰੁਪਿੰਦਰ ਭਾਵੇਂ ਤੂੰ ਰਹਿਣ ਹੀ ਦਿੰਦੀ।
ਚੱਲ ਪੀ ਲਓ ਹੁਣ, ਤੁਹਾਡੇ ਕਰਕੇ ਮੈਂ ਚੇਚੀ ਬਣਾਈ ਆ।
ਚੱਲ ਪੀ ਲਓ ਘੁੱਟ ਘੁੱਟ ਚਾਹ।
ਨਾਲੇ ਵੇਖ ਲਓ, ਮੈਂ ਤੇ ਭੂਆ ਜੀ ਨੂੰ ਕਹਿਣ ਦਈ ਆ ਵੀ ਚੱਲ ਦੋ ਚਾਰ ਦਿਨ ਰਹਿ ਪੋ ਹੋਰ, ਉੱਥੇ ਵੀ ਜਾ ਕੇ ਕੀ ਕਰਨਾ ਵਾ।
ਪੁੱਤ ਤੈਨੂੰ ਪਤਾ ਹੀ ਆ।
ਰਹੀ ਗੱਲ ਇਹਨਾਂ ਦੀ, ਇਹਨਾਂ ਦਾ ਤਾਂ ਤੁਸੀਂ ਕੁਛ ਪੁੱਛੋ ਹੀ ਨਾ। ਦਲਜੀਤ ਅੱਗੇ ਕਿੱਦਾਂ ਕਰਦਾ ਹੁੰਦਾ ਸੀ, ਹੁਣ ਇਹਨਾਂ ਪੈਸਿਆਂ ਤੋਂ ਨਾ ਇੰਨਾ ਮੇਰੇ ਨਾਲ ਵੱਧ ਘੱਟ ਹੋਇਆ ਨਾ, ਕਦੀ ਨਹੀਂ ਮੈਨੂੰ ਇੱਦਾਂ ਬੋਲਿਆ ਅਤੇ ਇੰਨਾ ਮੈਨੂੰ ਬੋਲਿਆ ਵਾ ਨਾ ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਹੋ ਕੀ ਗਿਆ ਵਾ ਇਹ।
ਰਿਸ਼ਤੇ ਕਰਕੇ ਨਾ ਤੇਰੀ ਮਾਂ ਕੋਲ ਮੈਂ ਬੁਰੀ ਬਣੀ, ਕਿੰਨੀਆਂ ਗੱਲਾਂ ਉਹ ਤੋਂ ਮੈਂ ਕਰਵਾਈਆਂ।
ਉਹ ਭੂਆ ਜੀ, ਹੁਣ ਬਾਹਰਲਿਆਂ ਨੇ ਗੱਲਾਂ ਕਰਨੀਆਂ ਹੀ ਕਰਨੀਆਂ, ਹੁਣ ਤੇ ਘਰ ਦੇ ਵੀ ਨਹੀਂ ਪੁੱਛਦੇ।
ਮੈਨੂੰ ਤਾਂ ਇਹਨੇ ਸਾਰੀ ਉਮਰ ਸ਼ਦੈਣ ਬਣਾ ਛੱਡਿਆ। ਤੂੰ ਬਚੀ ਹੁਣ, ਤੂੰ ਨਾ ਇਹਦੀਆਂ ਗੱਲਾਂ 'ਚ ਕਿਤੇ ਆ ਜੀ।
ਉਹ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਹੁਣ ਸਾਰਾ ਪਤਾ ਲੱਗ ਗਿਆ ਵਾ ਕਿ ਇਹ ਕਿੱਦਾਂ ਦੀ ਆ। ਮੈਂ ਤੇ ਕਦੀ ਚੱਲ ਕੰਮ ਤੇ ਨਿਬੜ ਹੀ ਗਿਆ ਵਾ। ਪਿੰਡ ਗਈ ਨੂੰ ਵੀ ਕਿੰਨਾ ਚਿਰ ਹੋ ਗਿਆ ਵਾ। ਇਦਾਂ ਕਰਦੀ ਆ, ਇਹਨਾਂ ਨਾਲ ਸਲਾਹ ਕਰਦੀ ਆ ਕਿ ਮੈਂ ਪਿੰਡ ਜਾਣਾ ਵਾ, ਨਾਲੇ ਨਾ ਚਾਰ ਪੰਜ ਦਿਨ ਰਹਿ ਆਉਂਗੀ। ਆਪੇ ਕਰਦੀਆਂ ਰਹਿਣ ਕੰਮ, ਮੈਨੂੰ ਠੇਕਾ ਥੋੜੀ ਹੈ। ਇਹਦਾ ਮਤਲਬ ਇਹ ਥੋੜੀ ਆ ਕਿ ਮੈਂ ਰਸੋਈ ਦਾ ਕੰਮ ਕਰਦੀ ਆ ਤੇ ਇਹਨੇ ਕੋਈ ਕੰਮ ਹੀ ਨਹੀਂ ਕਰਨਾ। ਕੋਈ ਗੱਲ ਨਹੀਂ, ਮੈਂ ਚਾਰ ਪੰਜ ਦਿਨ ਲਾ ਕੇ ਆਉਂਗੀ। ਹੁਣ ਆਪੇ ਕੰਮ ਕਰੂਗੀ, ਹਵੇਲੀ ਦਾ ਵੀ ਇਹੋ ਕਰੂਗੀ ਤੇ ਘਰ ਦਾ ਵੀ ਇਹੋ ਕਰੂਗੀ। ਅੱਜ ਇਹ ਵੀ ਨਹੀਂ ਉੱਠੇ ਸਵੇਰ ਦੇ, ਨਾ ਕੋਈ ਚਾਹ ਪਾਣੀ ਦਾ ਹੀ ਪੁੱਛਿਆ ਇਹਨਾਂ ਨੇ ਕਿ ਮੈਨੂੰ ਚਾਹ ਪਾਣੀ ਦੇ ਜਾਓ। ਇਦਾਂ ਕਰਦੀ ਆ, ਨਾਲੇ ਚਾਹ ਲੈ ਕੇ ਜਾਂਦੀ ਆ ਤੇ ਨਾਲੇ ਮੈਂ ਇਹਨਾਂ ਨੂੰ ਕਹਿੰਨੀ ਆ ਕਿ ਪੱਠੇ ਪੁੱਠੇ ਪਾ ਲਓ ਤੇ ਅੱਜ ਵਾਂਡੇ ਜਾਣਾ ਵਾ। ਹਜੇ ਤੱਕ ਸੁੱਤੇ ਆ। ਮੇਰੀ ਗੱਲ ਸੁਣੋ, ਬੋਲਦੇ ਨਹੀਂ? ਚਾਹ ਪੀ ਲਓ। ਅੱਜ ਕੀ ਗੱਲ ਹੋਈ ਆ, ਸਵੇਰ ਦੇ ਉੱਠੇ ਨਹੀਂ ਆ, ਨਾ ਆਵਾਜ਼ ਮਾਰੀ ਆ ਕਿ ਮੈਨੂੰ ਚਾਹ ਦੇ ਜਾਓ।
ਸੰਦੀਪ, ਉੱਠਣਾ ਕੀ ਆ, ਸਾਰੀ ਰਾਤ ਨਾ ਸਿਰ ਪੀੜ ਹੁੰਦੀ ਰਹੀ ਆ ਤੇ ਸਰੀਰ ਠੀਕ ਨਹੀਂ ਆ ਮੇਰਾ।
ਤੇ ਮੈਨੂੰ ਦੱਸ ਦਿੰਦੇ, ਮੈਂ ਗੋਲੀ ਦੇ ਦਿੰਦੀ ਤੁਹਾਨੂੰ।
ਸੰਦੀਪ, ਤੈਨੂੰ ਤੇ ਪਤਾ ਹੀ ਆ, ਮੈਂ ਟਾਈਮ ਨਾਲ ਉੱਠ ਕੇ ਨਾ ਸਾਰਾ ਹੀ ਕੰਮ ਕਰ ਲੈਂਦਾ ਰਿਹਾ ਵਾਂ, ਹਵੇਲੀ ਦਾ ਕੰਮ ਵੀ ਕਰ ਆਉਂਦਾ ਰਿਹਾ ਵੇਲੇ ਨੂੰ। ਤੇ ਮੇਰਾ ਨਾ ਮੈਨੂੰ ਤਾਂ ਲੱਗਦਾ ਬੀਪੀ ਵਧਿਆ ਵਾ। ਤੇ ਕੋਈ ਗੱਲ ਨਹੀਂ, ਦੁਕਾਨਾਂ ਖੋਲਦੀਆਂ ਵਾ ਨਾ ਤੇ ਮੈਂ ਜਾ ਕੇ ਦਵਾਈ ਲੈ ਆਉਣਾ ਵਾ।
ਤੁਸੀਂ ਵੀ ਅੱਜ ਹੀ ਬਿਮਾਰ ਹੋਣਾ ਸੀ। ਮੈਂ ਤਾਂ ਸੋਚਣ ਡਈ ਸੀ ਕਿ ਚੱਲ ਅੱਜ ਪਿੰਡੋਂ ਹੋ ਕੇ ਆਉਨੇ ਆ, ਕਿੰਨਾ ਚਿਰ ਹੋ ਗਿਆ ਗਏ ਨਹੀਂ ਆ। ਨਾਲੇ ਮੰਮੀ ਹੁਣੀ ਵੀ ਨਹੀਂ ਆਏ, ਮੰਮੀ ਠੀਕ ਨਹੀਂ ਰਹਿੰਦੇ, ਉਹ ਤੇ ਤਾਂ ਨਹੀਂ ਆਏ, ਤੇ ਚੱਲ ਆਪਾਂ ਹੋ ਆਉਂਦੇ। ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਨਾ ਠੀਕ ਤੇ ਫਿਰ ਕਿਸੇ ਦਿਨ ਚੱਲ ਜਾਂਗੇ।
ਕੋਈ ਗੱਲ ਨਹੀਂ ਸੰਦੀਪ, ਚਾਹ ਤੇ ਫੜਾ। ਤੇ ਨਾਲੇ ਮੇਰੀ ਗੱਲ ਸੁਣ, ਜਦੋਂ ਵਾਂਢੇ ਜਾਣ ਨੂੰ ਕਹਿਣ ਡਈ ਆ ਤੇ ਚੱਲ ਜਾਂਗੇ, ਮੈਂ ਦਵਾਈ ਲੈ ਆਉਣਾ ਵਾ, ਫਰਕ ਪੈ ਹੀ ਜਾਣਾ ਵਾ।
ਚੱਲ ਵੇਖ ਲਓ, ਜੇ ਨਹੀਂ ਠੀਕ ਹੈਗੇ ਤੇ ਰਹਿਣ ਦਿੰਦੇ ਆ, ਜ਼ਰੂਰੀ ਥੋੜੀ ਆ।
ਉਹ ਨਹੀਂ ਨਹੀਂ, ਕਿੱਡੀ ਕੀ ਗੱਲ ਵਾ, ਬੀਪੀ ਵਧਿਆ ਹੋਣਾ ਵਾ, ਹੁਣ ਦਵਾਈ ਤੇ ਠੀਕ ਹੋ ਜਾਣਾ ਵਾ।
ਚਲੋ ਵੇਖ ਲਓ ਫਿਰ, ਪੀ ਲਓ ਚਾਹ ਤੇ ਜਾ ਕੇ ਤੇ ਫਿਰ ਟਾਈਮ ਨਾਲ ਦਵਾਈ ਲੈ ਆਇਓ।
ਤੇ ਪਿੰਡ ਕੀਤਾ ਫੋਨ? ਦੱਸ ਦੇਣਾ ਉਹਨਾਂ ਨੂੰ ਆਉਣਾ ਵਾ।
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਫੋਨ ਕਰ ਦਿੰਨੀ ਆ।
ਠੀਕ ਆ।
ਚਲੋ ਤੁਸੀਂ ਪੀ ਲਓ ਚਾਹ ਤੇ ਮੈਂ ਕੰਮ ਵੇਖਾਂ ਫਿਰ ਹੋਰ ਕੋਈ।
ਸੰਦੀਪ, ਮੰਮੀ ਕਿੱਥੇ ਆ?
ਮੰਮੀ ਇੱਥੇ ਹੋਣੇ ਬਾਹਰ, ਕੰਮ ਹੀ।
ਮੈਂ ਇਦਾਂ ਕਹਿਣ ਡਿਆ ਸੀ, ਮੰਮੀ ਨੂੰ ਦੱਸ ਦੇਣਾ ਸੀ, ਪੁੱਛ ਲੈ ਇੱਕ ਵਾਰੀ ਕਿ ਪੇਕੇ ਜਾਣਾ ਵਾ ਮੈਂ ਤੇ ਹੋ ਆਈਏ ਆਪਾਂ।
ਕੋਈ ਗੱਲ ਨਹੀਂ, ਪੁੱਛ ਲੈਣੀ ਮੈਂ ਮੰਮੀ ਨੂੰ।
ਕਰ ਲੈ ਗੱਲ, ਕੋਈ ਗੱਲ ਨਹੀਂ।
ਠੀਕ ਆ। ਨਹੀਂ, ਤੁਹਾਡੇ ਕੀ ਇਰਾਦੇ 'ਚ ਹੀ ਕਿ ਤੁਸੀਂ ਠੀਕ ਨਹੀਂ ਆ ਤੇ ਤੁਸੀਂ ਨਾ ਕਰ ਦੋਗੇ? ਕੋਈ ਗੱਲ ਨਹੀਂ, ਪੇਕੇ ਤੇ ਮੈਂ ਜਾ ਕੇ ਹੀ ਰਹਿਣਾ ਸੀ, ਭਾਵੇਂ ਤੁਸੀਂ ਬਿਮਾਰ ਵੀ ਆ, ਨਾਲ ਹੀ ਖੜਨਾ ਸੀ ਤੁਹਾਨੂੰ ਮੈਂ। ਜੇ ਮੰਮੀ ਦੀ ਗੱਲ ਕਰਨ ਦੇ ਆ ਨਾ, ਕੋਈ ਗੱਲ ਨਹੀਂ, ਮੰਮੀ ਨੂੰ ਵੀ ਮਾੜਾ ਜਿਹਾ ਦੱਸ ਦਿੰਨੀ ਆ ਕਿ ਮੰਮੀ ਮੈਂ ਪਿੰਡ ਜਾਣਾ ਵਾ। ਮੰਮੀ ਚਾਹ ਪੀ ਲਓ।
ਦਲਜੀਤ ਨੂੰ ਦਿੱਤੀ ਹੈ ਚਾਹ?
ਹਾਂਜੀ ਮੰਮੀ, ਅਸੀਂ ਤੇ ਪੀ ਲਈ ਆ ਚਾਹ, ਤੁਸੀਂ ਰਹਿ ਗਏ ਸੀ।
ਅੱਛਾ, ਚੱਲ ਕੋਈ ਨਹੀਂ, ਪੀ ਲੈਂਦੀ।
ਤੇ ਪੀ ਲਓ ਚਾਹ। ਮੈਨੂੰ ਦੱਸੋ ਅੱਜ ਬਣਾਉਣਾ ਕੀ ਆ?
ਜਿਹੜੀ ਚੀਜ਼ ਨੂੰ ਜੀਅ ਕਰਦਾ ਬਣਾ ਲਓ।
ਨਹੀਂ ਦੱਸ ਦੋ, ਜੇ ਤੁਹਾਡਾ ਜੀ ਕਰਦਾ ਕਿਸੇ ਚੀਜ਼ ਨੂੰ ਖਾਣ ਨੂੰ ਤੇ ਮੈਂ ਉਹੀ ਬਣਾ ਲੈਂਦੀ ਆ।
ਨਹੀਂ ਨਹੀਂ, ਜੋ ਤੁਸੀਂ ਬਣਾਓਗੇ ਮੈਂ ਖਾ ਲੈਣਾ ਵਾ।
ਚਲੋ ਕੋਈ ਗੱਲ ਨਹੀਂ, ਉਹੀ ਬਣਾ ਲੈਂਦੀ ਆ ਮੈਂ।
ਹੂੰ।
ਮੇਰੀ ਗੱਲ ਸੁਣੋ ਮੰਮੀ, ਮੇਰਾ ਕਹਿਣ ਨੂੰ ਜੀਤ ਨਹੀਂ ਕਰਨ ਡਿਆ, ਪਰ ਨਾ ਮੇਰਾ ਬੜਾ ਦਿਲ ਕਰਨ ਡਿਆ ਪਿੰਡ ਜਾਣ ਨੂੰ, ਤੇ ਮੈਂ ਅੱਜ ਪਿੰਡੋਂ ਨਾ ਹੋਵਾਂ।
ਸੰਦੀਪ, ਇਹ 'ਚ ਪੁੱਛਣ ਵਾਲੀ ਕਿਹੜੀ ਗੱਲ ਵਾ? ਚੱਲ ਜਾਓ ਤੁਸੀਂ, ਹੋ ਆਓ ਜਾ ਕੇ। ਜੇ ਚਾਰ ਦਿਨ ਰਹਿਣਾ ਵੀ ਆ ਤੇ ਤਾਂ ਵੀ ਚੱਲ ਦੱਸ ਦੇ, ਤੇ ਚੱਲ ਕੰਮ ਦੀ ਕਿਹੜੀ ਗੱਲ ਆ, ਕੰਮ ਤੇ ਹੋ ਹੀ ਜਾਣਾ ਵਾ ਇੱਥੇ। ਜੇ ਸੱਚ ਪੁੱਛਣੀ ਆ ਨਾ ਤੇ ਮੈਂ ਤੈਨੂੰ ਕਹਿਣਾ ਸੀਗਾ ਵੀ ਚੱਲ ਜਾ ਕੇ ਤੇ ਹੋ ਆ ਪਿੰਡੋਂ ਜਾ, ਕਿੰਨੇ ਦਿਨ ਹੋ ਗਏ ਤੈਨੂੰ ਗਈ ਨੂੰ।
ਮੰਮੀ ਤੁਸੀਂ ਕਹਿਣ ਡੇ ਨਾ ਪੁੱਛਣ ਦੀ ਕੀ ਲੋੜ ਸੀ, ਪੁੱਛ ਕੇ ਜਾਣਾ ਮੈਂ, ਐਦਾਂ ਥੋੜੀ ਜਾਣਾ ਸੀ।
ਚੱਲ ਕੋਈ ਨਹੀਂ, ਜੇ ਰਹਿਣਾ ਵੀ ਆ ਨਾ ਚਾਰ ਦਿਨ ਤੇ ਕੋਈ ਗੱਲ ਨਹੀਂ, ਰਹਿ ਆਵੀਂ, ਕੰਮ ਦੀ ਕੋਈ ਗੱਲ ਨਹੀਂ, ਕੰਮ ਚੱਲ ਚੱਲਦਾ ਜਾਣਾ ਮਗਰੋਂ।
ਚਲੋ ਕੋਈ ਗੱਲ ਨਹੀਂ ਮੰਮੀ, ਜੇ ਤੁਸੀਂ ਕਹਿਣ ਡੇ ਨਾ ਰਹਿਣ ਵੱਲੋਂ ਤੇ ਰਹਿ ਵੀ ਆਉਂਗੀ ਮੈਂ।
ਆਹ ਰਹਿ ਆਵੀਂ, ਕੋਈ ਗੱਲ ਨਹੀਂ।
ਹਾਂਜੀ।
ਪੁੱਤ, ਮੈਨੂੰ ਤੇ ਇੰਨੀ ਖੁਸ਼ੀ ਆ ਜਿਹੜੀ ਤੂੰ ਮੈਨੂੰ ਪੁੱਛ ਕੇ ਚੱਲੀ ਆ, ਨਹੀਂ ਤੇ ਪੁੱਛਦਾ ਕੌਣ ਵਾ ਕਿਸੇ ਨੂੰ? ਵੱਡੀ ਨੇ ਅੱਜ ਤੱਕ ਨਹੀਂ ਕਦੀ ਪੁੱਛਿਆ ਕਿ ਕਿੱਥੇ ਮੈਂ ਜਾਣਾ ਤੇ ਕਿੱਥੇ ਨਹੀਂ ਜਾਣਾ, ਤੇ ਤੇਰੀ ਇੰਨੀ ਬੜੀ ਬਹਾਦਰੀ ਜਿਹੜੀ ਪੁੱਛ ਕੇ ਚੱਲੀ ਆ ਤੂੰ ਮੈਨੂੰ।
ਕਿੱਦਾਂ ਮੈਨੂੰ ਲਾ ਲਾ ਕੇ ਨਾ ਸੁਣਾਉਣ ਡਈ ਵੀ ਉਹ ਪੁੱਛ ਕੇ ਚੱਲੀ ਆ, ਨਹੀਂ ਤੇ ਇੱਥੇ ਤੇ ਕਿਸੇ ਨੂੰ ਪੁੱਛਣ ਦਾ ਪਤਾ ਹੀ ਨਹੀਂ ਹੈ। ਕੋਈ ਗੱਲ ਨਹੀਂ ਮਾਤਾ, ਕਿੰਨਾ ਕੁ ਚਿਰ ਉਹਨੇ ਪੁੱਛ ਪੁੱਛ ਕੇ ਜਾਣਾ ਵਾ, ਤੂੰ ਉਹਦੇ ਮਗਰ ਮਗਰ ਫਿਰਿਆ ਕਰਨਾ ਵਾ ਵੀ ਕਿੱਥੇ ਗਈ ਆ ਤੇ ਕਿੱਥੋਂ ਆਈ ਆ।
ਜਾਣ ਆਉਣ ਦੀ ਕਿਹੜੀ ਗੱਲ ਵਾ, ਜਾਣਾ ਹੀ ਇੱਥੇ ਜਾਣਾ ਵਾ, ਤੇ ਚੱਲ ਤੂੰ ਹੋ ਤਿਆਰ ਚੱਲ ਕੇ। ਕਿੱਥੇ ਗਿਆ ਦਲਜੀਤ?
ਤਿਆਰ ਹੋਵੋ ਤੇ ਜਾਓ ਤੁਸੀਂ।
ਮੰਮੀ, ਤੁਸੀਂ ਮੇਰੀ ਸੱਸ ਥੋੜੀ ਆ, ਤੁਸੀਂ ਤੇ ਮੇਰੀ ਮਾਂ ਵਾ। ਜਦੋਂ ਆਪਾਂ ਪਿੰਡ ਹੀ ਉੱਥੇ, ਜਦੋਂ ਵਿਆਹ ਨਹੀਂ ਸੀ ਹੋਇਆ ਮੇਰਾ, ਤੇ ਮੰਮੀ ਨੂੰ ਪੁੱਛ ਕੇ ਜਾਈਦਾ ਸੀ ਜਿੱਥੇ ਜਾਈਦਾ ਵਾ, ਤੇ ਹੁਣ ਤੁਹਾਨੂੰ ਪੁੱਛ ਕੇ ਹੀ ਜਾਣਾ ਵਾ ਜਿੱਥੇ ਜਾਣਾ। ਮੈਨੂੰ ਨਾਲੇ ਨਾ ਉਹਦੇ ਵਰਗੀ ਆਦਤ ਨਹੀਂ ਹੈਗੀ ਕਿ ਚੁੱਪ ਚਪੀਤੇ ਚੱਲ ਜਾਓ। ਜਿੱਦਾਂ ਦੇ ਮਾਂ ਪਿਓ ਨੇ ਸੰਸਕਾਰ ਦਿੱਤੇ ਨਾ, ਉਦਾਂ ਦੇ ਕਰੀਦੇ ਆ।
ਵੇਖਾਂ ਮੇਰੀ ਧੀ ਕਿੱਡੀ ਸਿਆਣੀ ਆ, ਕਿੰਨੀਆਂ ਸਿਆਣੀਆਂ ਗੱਲਾਂ ਕਰਦੀ ਆ। ਜੇ ਵੀ ਤੇ ਤੈਨੂੰ ਪੁੱਛ ਕੇ ਤੁਰਦੀ ਆ, ਤੇ ਵੱਡੀ ਨੇ ਤੇ ਕਦੀ ਅੱਜ ਤੱਕ ਕਦੀ ਪੁੱਛਿਆ ਹੀ ਨਹੀਂ ਵੀ ਕਿੱਥੇ ਜਾਣਾ ਵਾ ਤੇ ਕਿੱਥੇ ਨਹੀਂ ਜਾਣਾ।
ਉਹ ਚਲੋ ਮੰਮੀ, ਉਹਨਾਂ ਦੀਆਂ ਗੱਲਾਂ ਛੱਡੋ ਤੁਸੀਂ, ਤੁਸੀਂ ਉਹਨਾਂ ਦੀ ਟੈਨਸ਼ਨ ਨਾ ਲਿਆ ਕਰੋ, ਉਹ ਤੇ ਹੈ ਹੀ ਇਦਾਂ ਦੇ ਆ।
ਚੱਲ ਪੁੱਤ, ਤੂੰ ਤਿਆਰ ਹੋ, ਤੇ ਪੈਸਾ ਧੇਲਾ ਹੈਗਾ ਕੋਲ ਕਿ ਨਹੀਂ?
ਕੋਈ ਗੱਲ ਨਹੀਂ ਮੰਮੀ, ਇਹਨਾਂ ਕੋ ਹੋਣੇ ਆ ਪੈਸੇ।
ਨਹੀਂ, ਮੈਂ ਦਿੰਨੀ ਆ, ਹੈਗੇ ਪੈਸੇ ਮੇਰੇ ਕੋਲ। ਫਿਰ ਉੱਥੇ ਜਾ ਜਾਓਗੇ ਨਾ ਤੇ ਕੋਈ ਖਾਣ ਖੂਣ ਨੂੰ ਵੀ ਲੈ ਜਾਓ, ਇੰਨੀ ਚਿਰ ਤੁਸੀਂ ਜਾਣਾ ਵਾ।
ਠੀਕ ਹੈ ਮੰਮੀ, ਪੀ ਲਓ ਚਾਹ ਤੁਸੀਂ, ਫਿਰ ਮੈਂ ਤਿਆਰ ਹੋਵਾਂ।
ਆਹੋ, ਦੋ ਦੋ ਦਰਜਨਾਂ ਲੈ ਜਾਓ। ਚੱਲ ਆਹੋ, ਹੋ ਜਾਓ ਤਿਆਰ ਤੁਸੀਂ। ਆਹ ਤੇ ਮੁੱਲ ਹੋਇਆ ਨਾ ਜਿਹੜਾ ਧੀ ਪੁੱਤ ਪੁੱਛ ਕੇ ਤੁਰੇ, ਤੇ ਜੇ ਵੱਡੀ ਵੀ ਇਦਾਂ ਦੀ ਹੁੰਦੀ ਤੇ ਆਪੇ ਚੱਲ ਘਰ ਤੁਰਿਆ ਰਹਿੰਦਾ, ਕਿਤੇ ਸੋਹਣਾ ਲੱਗਣਾ ਸੀਗਾ। ਪਰ ਵੱਡੀ ਨੇ ਤੇ ਗਹਿਲੀ ਗਾਲ ਛੜੀ ਕਿਤੇ।
ਮੰਮੀ, ਤੁਸੀਂ ਮੈਨੂੰ ਲਾ ਲਾ ਕੇ ਗੱਲਾਂ ਕਰਦੇ ਰਹਿੰਦੇ ਜੇ, ਇਹ ਪੁੱਛ ਕੇ ਨਹੀਂ ਜਾਂਦੀ, ਉਹ ਪੁੱਛ ਕੇ ਜਾਂਦੀ, ਉਹ ਵਾ ਜੇ ਆ, ਵੱਡੀ ਵੀ ਇਦਾਂ ਦੀ ਹੁੰਦੀ। ਆਹ ਤੇ ਹੱਦ ਹੀ ਹੋ ਗਈ ਆ ਤੁਹਾਡੇ ਵਾਲੀ। ਹੋਇਆ ਚਲੋ ਇੱਕ ਵਾਰੀ ਗੱਲ ਹੋ ਹੀ ਗਈ ਸਹੀ, ਹਰ ਵੇਲੇ ਤੁਸੀਂ ਬਸ ਮੇਰੇ ਹੀ ਦੁਆਲੇ ਹੋਏ ਰਹਿੰਦੇ ਹੀ ਹੋ। ਮੈਂ ਤੁਹਾਨੂੰ ਕੀ ਕਹਿਣ ਡਈ ਆ ਭਲਾ?
ਨੀ ਤੂੰ ਜੋ ਚੜੇ ਘੋੜੇ ਸਵਾਰ ਆ ਗਈ ਆ, ਕੀ ਮੈਂ ਤੈਨੂੰ ਕੀ ਮਾੜੀ ਕਹਿਤੀ ਆ?
ਤੇ ਕਿਹਾ ਵੀ ਕੀ ਨਹੀਂ ਆ ਤੁਸੀਂ, ਕਹਿਣ ਤੇ ਡੇ ਜੇ ਇੱਥੇ ਬੈਠੇ ਆ।
ਹਾਂ, ਕੀ ਕਹਿਣ ਡਈ ਆ? ਜਿਹੜੀ ਮੈਨੂੰ ਪੁੱਛ ਕੇ ਤੁਰਦੀ, ਮੈਂ ਉਹੀ ਗੱਲ ਕਰਨੀ ਵੀ ਮੈਨੂੰ ਪੁੱਛ ਕੇ ਤੁਰਦੀ ਆ।
ਮੈਂ ਵੀ ਪੁੱਛ ਕੇ ਜਾਂਦੀ ਰਹੀ ਆ।
ਕਿੱਦਣ ਪੁੱਛਿਆ ਤੂੰ ਮੈਨੂੰ?
ਕਿੰਨੇ ਕੁ ਦਿਨ ਉਹਨੇ ਪੁੱਛਣਾ ਵਾ?
ਤੂੰ ਜਦੋਂ ਦੀ ਆਈ ਆਂ, ਤੂੰ ਇੱਕ ਵਾਰੀ ਨੀ ਪੁੱਛ ਕੇ ਗਈ ਮੈਨੂੰ।
ਉਹ ਹੁਣ ਤੁਸੀਂ ਜੋ ਮਰਜ਼ੀ ਕਹੀ ਜਾਓ, ਤੁਸੀਂ ਤੇ ਮੇਰੇ ਸਿਰ ਤੇ ਸਵਾਹ ਹੀ ਪਾਉਣੀ ਆ, ਪਾਈ ਜਾਓ ਜਿੰਨੀ ਮਰਜ਼ੀ।
ਆਹ ਹਾਂ, ਹੱਦ ਹੋ ਗਈ ਤੇਰੇ ਵਾਲੀ, ਕਿਤੇ ਆਣ ਕੇ ਤੇ ਚੜ ਗਈ ਮੇਰੇ ਸਿਰ ਤੇ ਤੂੰ। ਜੇ
ਤੇ ਮੈਂ ਤੇ ਚੜਨਾ ਹੀ ਆ ਜਦੋਂ ਲਾ ਲਾ ਕੇ ਗੱਲਾਂ ਕਰਨੀਆਂ।
ਕਾਹਦੀਆਂ ਤੈਨੂੰ ਲਾ ਲਾ ਗੱਲਾਂ ਕੀਤੀਆਂ ਨੇ?
ਤੇ ਕੀਤੀਆਂ ਨਹੀਂ ਇੱਥੇ ਤੁਸੀਂ?
ਤੇ ਮੈਂ ਇਹੋ ਕਹਿਣਾ, ਮੈਂ ਜੇ ਚੰਗੀ ਹੁੰਦੀ ਉਹ ਵੀ ਤੇ ਚੱਲ ਘਰ ਘਰ ਦਾ ਚੱਲ ਕੁੱਬਾਂ ਤੁਰਿਆ ਜਾਂਦਾ।
ਤੇ ਫਿਰ ਤੁਸੀਂ ਕਰੋ ਹੀ ਨਾ ਇਹੋ ਜਿਹੀਆਂ ਗੱਲਾਂ, ਕਪੱਤ ਵਾਲੀਆਂ ਗੱਲਾਂ ਤੇ ਤੁਸੀਂ ਆਪ ਕਰਦੇ ਜੇ। ਉਹ ਤੁਹਾਡੇ ਨਾਲ ਗੱਲ ਕਰਨ ਡਈ, ਤੁਸੀਂ ਉਹਦੀਆਂ ਗੱਲਾਂ ਕਰਦੇ ਰਹਿੰਦੇ, ਮੈਨੂੰ ਐਵੇਂ ਲਾ ਲਾ ਕੇ ਕਰੀ ਜਾਂਦੇ ਜੇ।
ਕਪੱਤ ਉਹਦੀ ਮੈਂ ਗੱਲ ਕਿੱਦਾਂ ਕਰਾਂ, ਉਹ ਤੇਰੇ ਵਰਗੀ ਨੀਗਾ। ਉਹਨੂੰ ਜਿਸ ਤਰ੍ਹਾਂ ਮਾਂ ਪਿਓ ਨੇ ਸਿੱਖਿਆ ਦਿੱਤੀ ਆ ਨਾ, ਉਹ ਉਦਾਂ ਹੀ ਚੱਲਦੀ ਆ। ਤੇਰੇ ਵਾਂਗੂ ਨਹੀਂ ਕਰਦੀ ਜਿੱਦਾਂ ਤੂੰ ਕਰਨੀ ਆ। ਉਹ ਤੇਰੇ ਵਾਂਗੂ ਮੂੰਹ ਪਾੜ ਪਾੜ ਗੱਲਾਂ ਨਹੀਂ ਕਰਦੀ ਵੀ ਕਦੀ ਸੱਸ ਨਾਲ ਲੜ ਲਿਆ ਤੇ ਕਦੀ ਕਿਸੇ ਨਾਲ ਲੜ ਲਿਆ।
ਆਹੋ, ਉਹ ਤੇ ਬੜੀ ਚੰਗੀ ਲੱਗਦੀ ਆ ਹੁਣ, ਤੇ ਕੋਈ ਗੱਲ ਨਹੀਂ, ਉਹ ਵੀ ਦਿਨ ਦੂਰ ਨਹੀਂ ਆ ਜਿੱਦਣ ਤੁਹਾਨੂੰ ਮੈਂ ਹੀ ਚੰਗੀ ਲੱਗੂਗੀ ਤੇ ਮੇਰੀ ਲੋੜ ਪੈਣੀ ਆ ਤੁਹਾਨੂੰ। ਵੇਂਦੇ ਰਿਹੋ ਤੁਸੀਂ ਇੱਥੇ ਹੀ।
ਜਾ ਆਪਣਾ ਕੰਮ ਕਰ ਜਾ ਕੇ, ਮੈਂ ਤੇਰੀ ਲੋੜ ਤੋਂ ਬਗੈਰ ਹੀ ਚੰਗੀ ਆ, ਨਾ ਰੱਬ ਮੈਨੂੰ ਲੋੜ ਪਾਵੇ ਤੇਰੀ।
ਮੈਂ ਤੇ ਆਪਣਾ ਕੰਮ ਹੀ ਕਰਨ ਡਈ ਸੀ, ਤੁਸੀਂ ਰਹਿਣ ਨਹੀਂ ਨਾ ਦਿੰਦੇ ਮੈਨੂੰ ਆਪਣਾ ਕੰਮ ਕਰਦੀ ਨੂੰ। ਜਦੋਂ ਲਾ ਤੇ ਕਰਦੀ ਰਹਿੰਦੀ ਤੇ ਫਿਰ ਲਾ ਲਾ ਕੇ ਗੱਲਾਂ ਨਾ ਕਰਿਆ ਕਰੋ, ਆਪਣੀ ਗੱਲ ਕਰਿਆ ਕਰੋ, ਮੈਨੂੰ ਗੱਲ ਕਰਨ ਦੀ ਲੋੜ ਨਹੀਂ ਹੈਗੀ, ਠੀਕ ਆ ਨਾ?
ਤੇ ਜਿੱਥੇ ਜਿੱਥੇ ਕਰਦੀ ਕਰਦੀ ਰਹਿੰਦੀ ਜਾ ਕੇ। ਤੂੰ ਮੈਨੂੰ ਇਹ ਮੱਤਾਂ ਨਾ ਦੇ, ਜਿਹੜਾ ਕੰਮ ਕਰਨ ਡਈ ਆ ਨਾ ਉਹ ਕਰ। ਦੋ ਭਾਂਡੇ ਲੈ ਕੇ ਸਿਰ ਤੇ ਬੈਠੀ ਆ ਨਾ, ਉਹ ਹੁਣ ਤੇਰੀ ਕੂਚਾ ਕਚਾਈ ਮੁੱਕਣ ਡਈ। ਸਾਰਾ ਕੰਮ ਤੇ ਸੰਦੀਪ ਲਈ ਫਿਰਦੀ ਆ। ਜਿਹੜਾ ਤੈਨੂੰ ਕੰਮ ਦਿੱਤਾ ਵਾ ਨਾ, ਉਹ ਆਪਣਾ ਕੰਮ ਕਰਿਆ ਕਰ ਜਾ ਕੇ।
ਉਹ ਤੇਰੇ ਕੋਲ ਹੁੰਦਾ ਨਹੀਂਗਾ।
ਨਹੀਂ, ਮੇਰਾ ਕੰਮ ਨਹੀਂ ਹੁਣ ਤੁਹਾਨੂੰ ਲੱਭਣਾ, ਹੁਣ ਤੁਹਾਨੂੰ ਉਹਦਾ ਹੀ ਲੱਭਣਾ ਵਾ। ਉਹੋ ਹੀ ਸਾਰਾ ਕੰਮ ਕਰਦੀ ਆ। ਮੈਂ ਜਿੰਨਾ ਮਰਜ਼ੀ ਕੰਮ ਕਰ ਲਾਂ ਨਾ, ਤੁਸੀਂ ਇਹੋ ਹੀ ਕਹੀ ਜਾਣਾ ਵਾ ਵੀ ਤੂੰ ਕੱਖ ਕਰਦੀ ਨਹੀਂ ਆ। ਜੇ ਮੈਂ ਨਹੀਂ ਨਾ ਕਰਦੀ ਤੇ ਨਹੀਂ ਸਹੀ। ਮੈਨੂੰ ਨਹੀਂ ਇਹ ਜ਼ਰੂਰਤ ਹੈਗੀ ਵੀ ਤੁਸੀਂ ਕਹੋ ਵੀ ਮੈਂ ਕੰਮ ਕਰਦੀ ਆ। ਕੋਈ ਗੱਲ ਨਹੀਂ, ਤੁਸੀਂ ਉਹਨੂੰ ਹੀ ਕਿਹਾ ਕਰੋ ਜੋ ਕਹਿਣਾ ਹੁੰਦਾ ਵਾ।
ਜਾਂ ਮੇਰੇ ਨਾਲ ਬਹੁਤੇ ਸਵਾਲ ਜਵਾਬ ਨਾ ਕਰ ਤੇ ਜਿਹੜਾ ਕੰਮ ਤੈਨੂੰ ਕਿਹਾ ਨਾ ਕਰ ਜਾ ਕੇ ਆਪਣਾ, ਜਾਂ ਚੱਲ ਜਾ ਹਵੇਲੀ, ਆਪਣਾ ਕੰਮ ਕਰ ਆ ਜਾ ਕੇ।
ਉਹ ਤਾਂ ਮੈਂ ਕਰ ਹੀ ਲੈਣਾ ਵਾ, ਮੈਨੂੰ ਵੀ ਪਤਾ ਵਾ ਵੀ ਕਰਨਾ ਵਾ। ਇੱਧਰ ਦੇ ਸਿਆਪੇ ਨਿਬੇੜ ਕੇ ਨਾ ਫੇਰ ਹੀ ਮੈਂ ਉੱਧਰ ਜਾਣਾ ਸੀ।
ਕਾਹਦੇ ਸਿਆਪੇ ਕਰਨ ਡਈ ਆਂ ਇੱਧਰ ਦੇ ਤੂੰ?
ਤੇ ਕਰਨੀ ਨਹੀਂ ਸਵੇਰ ਦੀ, ਕਰਨੀ ਨਹੀਂ।
ਹਾਂ, ਇੱਕ ਡੱਬਾ ਲੈ ਕੇ ਬੈਠੀ ਸਵੇਰ ਦਾ ਤੂੰ। ਕਿਹੜੇ ਭਾਂਡੇ ਮਾਂਜਣ ਡਈ ਆਂ ਸਵੇਰ ਦੇ ਤੂੰ?
ਬੱਲੇ, ਇੱਕ ਡੱਬਾ ਹੀ ਦਿਖਣ ਡਿਆ। ਵੇਖੋ ਹਾਂ ਭਲਾ ਜਾ ਕੇ, ਸਿੰਕ ਭਰੀ ਸੀ ਭਾਂਡਿਆਂ ਦੀ।
ਭਰੀ ਸਿੰਕ ਭਾਂਡੇ ਸਾਨ ਕਰਨਾ ਵਾ।
ਜਦੋਂ ਕਿਸੇ ਨੇ ਕੰਮ ਨਾ ਨਾ ਕਰਨਾ ਹੋਵੇ, ਉਹਨੂੰ ਅਗਲੇ ਦਾ ਕੰਮ ਵੀ ਨਹੀਂਗਾ ਦਿਖਦਾ ਹੈਗਾ।
ਅੱਗ ਤੈਨੂੰ ਤਾਂ ਲੱਗੀ ਆ, ਉਹਨੇ ਪੇਕੇ ਜਾਣਾ ਵਾ ਤੇ ਮੈਂ ਹਾਂ ਕਰਤੀ ਆ ਉਹਨੂੰ, ਇਹ ਗੱਲ ਉਹਦੇ ਬਲਣ ਡਈ ਆ। ਹੁਣ ਹਵੇਲੀ ਦਾ ਵੀ ਨਾਂ ਲੈਣ ਡਈ ਵੀ ਮੈਂ ਜਾਵਾਂ ਹਵੇਲੀ ਵੱਲ। ਹਾਂ ਕਰਾਂ ਵੀ ਕਿਉਂ ਨਾ, ਜਦੋਂ ਮੇਰੇ ਕਹਿਣੇ 'ਚ ਤੁਰਦੀ ਆ ਉਹ।
ਰਮਨ, ਤੂੰ ਕੱਲ੍ਹ ਦੀ ਫੇਰ ਹੱਥ ਲਮਕਾਉਂਦੀ ਆ ਗਈ ਆ। ਤੈਨੂੰ ਮੈਂ ਕਿਹਾ ਸੀ ਨਾ ਵੀ ਉਹ ਇੱਦਾਂ ਦੇ ਹੈਗੇ ਹੀ ਉਹ ਤੇ ਪੈਸੇ ਲੈ ਕੇ ਆਈ, ਉਹ ਗੱਲ ਉਹਨਾਂ ਕੀਤੀ ਨਾ ਫਿਰ।
ਲੈ ਦੱਸ, ਰਹੀ ਤੇ ਮੈਂ ਤਾਂ ਹੀ ਹਾਂ ਵੀ ਪੈਸੇ ਲੈ ਕੇ ਆ ਜਾਊਂਗੀ, ਪਰ ਹੁਣ ਉਹ ਆਂਦਾ ਸੀ ਐਫ ਡੀ ਆ, ਨਹੀਂ ਟੁੱਟੀ, ਤੇ ਮੈਂ ਹੁਣ ਫਾਹ ਲੈ ਲੈਂਦੀ।
ਤੂੰ ਆਪ ਨਾਲ ਜਾਂਦੀ ਸੀ ਬੈਂਕ 'ਚ, ਐਫ ਡੀ ਨਹੀਂ ਟੁੱਟੀ, ਇਹ ਤਾਂ ਉਹਨਾਂ ਦਾ ਪੱਜ ਵਾ ਸਾਰਾ।
ਨਾ ਮੈਂ ਨਾਲ ਜਾਂਦੀ ਤਾਂ ਅਗਲਾ ਕੀ ਆਂਦਾ ਵੀ ਭੂਆ ਨੂੰ ਮੇਰੇ ਤੇ ਯਕੀਨ ਨੀਗਾ। ਦੇ ਦੇਣਗੇ ਢਾਈ ਲੱਖ ਰੁਪਈਆ ਵਾ ਕਿ ਜਾਂ ਉੱਥੇ ਮਾਰ ਕੇ ਆਉਂਦੀ ਮੈਂ ਇੱਕ ਅੱਧੇ ਜੀ ਨੂੰ।
ਤੂੰ ਮੇਰੀ ਗੱਲ ਸੁਣ, ਜੇ ਲਵਲੀ ਨੇ ਹਾਂ ਪੱਜ ਲਾਤਾ ਸੀ ਤੇ ਤੂੰ ਫੇਰ ਦਲਜਿੰਦਰ ਵੱਲ ਜਾਂਦੀ।
ਉਹ ਗਈ ਹਾਂ ਉਹਦੇ ਵੱਲ ਵੀ, ਉਹਨੂੰ ਵੀ ਦੱਸ ਆਈ ਆ ਵੀ ਤੇਰੇ ਮਨ ਵਿੱਚ ਇਹ ਗੱਲ ਨਾ ਹੋਵੇ ਵੀ ਲਵਲੀ ਨੇ ਪੈਸੇ ਦੇਤੇ ਆ, ਲਵਲੀ ਨੇ ਨਾ ਕਰਤੀ ਆ ਵੀ ਐਫ ਡੀ ਨਹੀਂ ਟੁੱਟੀ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਦੋ ਮਹੀਨਿਆਂ ਦਾ ਟਾਈਮ ਤੁਹਾਨੂੰ ਦੇ ਦਿੰਨੀ ਆ, ਦੋਵਾਂ ਮਹੀਨਿਆਂ ਤੱਕ ਨਾ ਪੈਸੇ ਮੈਨੂੰ ਅਰੇਂਜ ਕਰ ਦਿਓ। ਮੇਰੇ ਵੀ ਨਿਆਣੇ ਦਿਨ ਰਾਤ ਕਰਕੇ ਉੱਥੇ ਮਿਹਨਤ ਕਰਨ ਡਏ ਆ, ਉਹ ਉੱਥੇ ਨਾ ਮਾਂਜਾ ਲੈ ਕੇ ਹੁੰਜਣ ਨੀ ਗੇ ਡਏ ਵੀ ਦਵਾ ਦਵ ਮਾਂ ਨੂੰ ਪਾਈ ਜਾਂਦੇ ਆ। ਨਾਲੇ ਜਿਹੜੇ ਮਿਹਨਤ ਕਰਕੇ ਪੈਸੇ ਪਾਉਂਦੇ ਆ ਨਾ, ਉਹਨਾਂ ਨੇ ਆਣ ਕੇ ਪੁੱਛਣਾ ਵੀ ਆ ਮਾਂ ਪਿਓ ਨੂੰ ਵੀ ਇੰਨੇ ਪੈਸੇ ਪਾਏ ਸੀ, ਕਿੱਥੇ ਗਏ ਆ।
ਤੇਰੇ ਮਗਰੋਂ ਨਾ ਮੈਨੂੰ ਕਰਨ ਦਾ ਫੋਨ ਆਉਣ ਡਿਆ ਸੀ ਤੇ ਉਹ ਪੁੱਛਣ ਡਿਆ ਵੀ ਮੰਮੀ ਕਿੱਥੇ ਆ, ਤੇ ਮੈਂ ਉਹਨੂੰ ਦੱਸਿਆ ਵੀ ਇੱਦਾਂ ਕਰਕੇ ਤੇ ਉਹਨਾਂ ਨੇ ਖੜੇ ਸੀ ਪੈਸੇ ਤੇ ਪੈਸੇ ਲੈਣ ਗਈ ਆ। ਤੇ ਜੇ ਹੁਣ ਉਹਦਾ ਫੋਨ ਆਊਗਾ ਨਾ ਤੇ ਉਹਨੂੰ ਕਹਿ ਦੀ ਵੀ ਉਹਨਾਂ ਨੇ ਪੈਸੇ ਦੇ ਦਿੱਤੇ ਆ, ਇਹ ਨਾ ਹੋਵੇ ਮੁੜ ਕੇ ਉਹ ਮੇਰੇ ਗਲ ਪੈ ਜੇ ਵੀ ਡੈਡੀ ਤੁਸੀਂ ਤਾਂ ਝੂਠ ਬੋਲਣ ਡੇ ਸੀ ਮੇਰੇ ਨਾਲ।
ਉਦਾਂ ਤੇ ਭਾਵੇਂ ਪੈਸੇ ਮੈਂ ਨਾ ਹੀ ਮੰਗਦੀ, ਸਾਡਾ ਸਰਨ ਡਿਆ ਸੀ, ਕਿਹੜੀ ਵੇਲਣੇ 'ਚ ਬਾਂਹ ਆਈ ਸੀ। ਪਰ ਨਾ ਆ ਭਰਜਾਈ ਮੇਰੀ ਨੂੰ ਅਕਲ ਕਿੱਦਾਂ ਆਊਗੀ? ਇਹਦੀ ਅਕਲ ਟਿਕਾਣੇ ਲਿਆਉਣ ਕਰਕੇ ਨਾ ਆਹ ਕੰਮ ਮੈਂ ਕੀਤਾ ਸੀ। ਤਾਂ ਹੀ ਮੈਂ ਕਿਹਾ ਸੀ ਵੀ ਮੈਨੂੰ ਅਵੇ ਪੈਸੇ ਚਾਹੀਦੇ ਆ, ਜਿੱਥੋਂ ਮਰਜ਼ੀ ਕਰਕੇ ਦੇ। ਹੁਣ ਇੰਨੇ ਨਾ ਅਕਲ ਟਿਕਾਣੇ ਆ ਜਾਊਗੀ ਵੀ ਗਾੜੀ ਵੀ ਕੋਈ ਬੰਦਾ ਵਾ। ਉਦੋਂ ਤਾਂ ਬੁਸਕਦੀ ਸੀ ਆਣ ਕੇ ਵੀ ਮਾਰੀ ਚੱਲੀ ਆ।
ਰਮਨ, ਅਕਲ ਉਹਨੂੰ ਨਹੀਂ ਆਉਣੀ, ਉਹਨੇ ਆਪਣੇ ਕੋਲੋਂ ਫਾਹ ਲਾ ਕੇ ਤੇ ਨਹੁੰ ਦੇ ਗਲ ਪਾਤਾ ਵਾ, ਅਕਲ ਉਹਨੂੰ ਕਾਹਦੀ ਆਉਣੀ ਆ?
ਚੱਲ ਕੋਈ ਗੱਲ ਨਹੀਂ, ਇਹ ਤਾਂ ਨਹੀਂ ਵੀ ਜ਼ਿੰਦਗੀ ਵਿੱਚ ਇੱਕੋ ਵਾਰ ਕੰਮ ਪੈਂਦਾ, ਜ਼ਿੰਦਗੀ ਵੀ ਬੜੀ ਲੰਮੀ ਹੁੰਦੀ ਆ, ਕਿਤੇ ਨਾ ਕਿਤੇ ਕੰਮ ਪੈ ਹੀ ਜਾਂਦਾ ਵਾ। ਹੁਣ ਆਊ ਨਾ ਟਿਕੇ ਵਰਗਾ ਜਵਾਬ ਦਊਂਗੀ, ਆ ਲੈਣ ਦੇ ਇੱਕ ਵਾਰ ਇਹਨੂੰ।
ਪਰ ਰਮਨ, ਉਦੋਂ ਤਰਲੇ ਉਹ ਤਾਂ ਮਾਰਦੀ ਹੁੰਦੀ ਸੀ, ਉਦੋਂ ਮਾਰਦੇ ਹੁੰਦੇ ਸੀ ਉਹ ਭੁੱਖੇ। ਹੁਣ ਉਹਨਾਂ ਨੇ ਪੈਸੇ ਚਾਰ ਜਮ੍ਹਾਂ ਕਰ ਲਿਆ, ਹੁਣ ਸਾਡੀ ਲੋੜ ਨਹੀਂ ਆ ਉਹਨਾਂ ਨੂੰ, ਇਹ ਤੈਨੂੰ ਮੈਂ ਦੱਸਦਾ।
ਚੱਲ ਕੋਈ ਗੱਲ ਨਹੀਂ, ਲੋੜ ਤੇ ਗਲੀ ਦੇ ਕੱਖਾਂ ਦੀ ਪੈ ਜਾਂਦੀ ਆ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੀ, ਅਸੀਂ ਤਾਂ ਫੇਰ ਇਨਸਾਨ।
ਰਮਨ, ਜਦੋਂ ਅਸੀਂ ਉੱਥੇ ਜਾਂਦੇ ਆ, ਸਾਡਾ ਜਾਣ ਦਾ ਹਾਲਾਤ ਆ ਕੋਈ? ਕਿੱਦਾਂ ਬੋਲਦੀ ਆ ਉਹ ਗਾੜੀ, ਬੋਲਣ ਲੱਗੀ ਵਹਿੰਦੀ ਕੱਖ ਨਹੀਂ ਆ ਉਹ।
ਉਹ ਚੱਲ ਕੋਈ ਗੱਲ ਨਹੀਂ, ਜੇ ਬੋਲਦੀ ਆ ਨਾ ਫੇਰ ਕਿਹੜਾ ਸੁੱਖ ਪਾਉਣ ਡਈ ਆ। ਜਿੱਦਾਂ ਸਾਡੇ ਨਾਲ ਬੋਲਦੀ ਨਾ, ਨੌਵਾਂ ਇਦਾਂ ਹੀ ਤਾੜ ਤਾੜ ਜਵਾਬ ਦਿੰਦੀਆਂ ਵਾ। ਫੇਰ ਇਹਦੀ ਇੱਜ਼ਤ ਕੀ ਆ? ਪੱਲੇ ਇਹਦੇ ਕੱਖ ਨਹੀਂ ਗਾ ਹੈਗਾ। ਆਂਢ ਗੁਆਂਢ ਵੀ ਵੇਂਦਾ ਵਾ ਵੀ ਕਿੱਦਾਂ ਨੌਵਾਂ ਗਾੜੀ ਬੋਲਣ ਡਈਆਂ ਵਾ। ਹੈ ਨਹੀਂ ਘਰ ਵਿੱਚ ਵਜੂਦ ਇਹਦਾ ਹੁਣ।
ਉਹ ਚੱਲ ਵਜੂਦ ਅਸੀਂ ਕਿਹੜਾ ਜਾ ਕੇ ਵੇਖਣ ਦੇ ਵੀ ਹੈਗਾ ਕਿ ਹੈ ਨਹੀਂ ਆ।
ਤੁਸੀਂ ਨਹੀਂ ਨਾ ਵੇਖਣ ਡੇ, ਮੈਂ ਤਾਂ ਵੇਖ ਹੀ ਆਈ ਆ ਨਾ।
ਉਹ ਦਲਜਿੰਦਰ ਤੋਂ ਉਹਦੇ ਕੋਲ ਡਰਦੀ ਫਿਰਦੀ ਆ।
ਪਹਿਲਾਂ ਇਹੋ ਦਲਜਿੰਦਰ ਚੰਗੀ ਲੱਗਦੀ ਹੁੰਦੀ ਸੀ, ਗੱਲ ਹਰ ਮੰਨੀ ਜਾਂਦੀ ਸੀ, ਨਾਲੇ ਪੈਸੇ ਦਿੰਦੀ ਸੀ ਖਰਚਣ ਨੂੰ। ਦਿਲਬਾਗ ਨੇ ਘਲਾਉਣੇ ਤੇ ਸਾਰੇ ਪੈਸੇ ਇਹਨਾਂ ਨੂੰ ਦੇ ਦੇਣੇ। ਹੁਣ ਉਹਨੂੰ ਵੀ ਇਹਦੀ ਕਰਤੂਤ ਦਾ ਪਤਾ ਲੱਗ ਗਿਆ ਵਾ ਵੀ ਇਹ ਕੀ ਚੀਜ਼ ਵਾ। ਤਾਂ ਹੁਣ ਵੇਖਿਆ ਕਿੱਦਾਂ ਤੜਫਦੀ ਫਿਰਦੀ ਆ ਵੀ ਉਹਦੇ ਕੋਲ ਪੈਸੇ ਲਓ। ਚੱਲ ਉਹਦੇ ਕੋਲ ਮੈਂ ਨਾ ਵੀ ਲੈਂਦੀ ਤਾਂ ਕੋਈ ਗੱਲ ਨਹੀਂ ਸੀਗੀ, ਪਰ ਇਹਨੂੰ ਪਤਾ ਲੱਗਣਾ ਚਾਹੀਦਾ ਵਾ ਵੀ ਉਹਨੇ ਪੈਸੇ ਮੰਗੇ ਆ। ਮੇਰੀ ਇੱਜ਼ਤ ਨਹੀਂ ਗੀ ਉੱਥੇ ਗਈ ਦੀ ਕੋਈ ਹੈਗੀ। ਮੈਂ ਗਈ ਹਾਂ ਨਾ ਉਹਨੂੰ ਸਗਾਤ ਨੂੰ ਤਾਂ ਮੈਂ ਕਵਾਇਆ ਹੀ ਨਹੀਂ, ਨਾ ਮੈਂ ਉਹਨੂੰ ਮੱਥਾ ਹੀ ਲਾਇਆ।
ਰਮਨ, ਤੈਨੂੰ ਨਹੀਂ ਪਤਾ, ਉਹਨੂੰ ਪਿਆ ਵਾ ਸਵਾਦ। ਪਹਿਲੋਂ ਦਲਜਿੰਦਰ ਨੂੰ ਨਹੀਂ ਚੰਗੀ ਲੱਗਦੀ ਹੁੰਦੀ ਸੀ ਤੇ ਹੁਣ ਸੰਦੀਪ ਚੰਗੀ ਲੱਗਣ ਲੱਗ ਪਈ ਉਹਨੂੰ।
ਚੱਲ ਕੋਈ ਗੱਲ ਨਹੀਂ, ਸੰਦੀਪ ਨਾਲ ਵੀ ਕਿੰਨਾ ਕੁ ਚਿਰ ਬਣਾ ਕੇ ਰੱਖਣੀ ਆ। ਇਹ ਨਾ ਛੇ ਮਹੀਨੇ ਕੱਢ ਦਿੰਦੀ ਆ। ਸੰਦੀਪ ਨਾਲ ਵੀ ਖਲਾਰਾ ਪਿਆ ਹੀ ਖੜਾ। ਜਦੋਂ ਇਹਦੇ ਕੰਮਾਂ ਦਾ ਪਤਾ ਲੱਗ ਗਿਆ ਨਾ ਉਹਨੂੰ ਵੀ, ਉਹਨੇ ਪਿੱਛੇ ਆਪੇ ਹਟ ਜਾਣਾ ਵਾ।
ਚੱਲ ਜਿੰਨਾ ਚਿਰ ਹੁਣ ਨਹੀਂ ਪੈਂਦਾ, ਉਹਨਾਂ ਚਿਰ ਤੇ ਹੈ ਹੀ ਆ ਨਾ ਫਿਰ।
ਕੋਈ ਗੱਲ ਨਹੀਂ, ਜਿੱਥੇ ਭਾਂਡੇ ਹੁਣ ਖੜਕਦੇ ਹੁੰਦੇ ਆ।
ਹਾਂਜੀ ਹਾਂਜੀ ਮੰਮੀ, ਆਉਣ ਲੱਗੇ ਅੱਜ ਅਸੀਂ, ਤੇ ਮੈਂ ਕਿਹਾ ਚੱਲ ਮੰਮੀ ਨੂੰ ਫੋਨ ਕਰਕੇ ਪੁੱਛ ਲਾਂ ਘਰੇ ਹੀ ਆ। ਠੀਕ ਆ ਠੀਕ ਆ। ਉਹ ਨਹੀਂ ਨਹੀਂ ਮੰਮੀ, ਆਉਣ ਆਉਣ ਤਾਂ ਕਿੰਨੇ ਦਿਨਾਂ ਦੀ ਕਰਨ ਡਈ ਸੀ, ਪਰ ਨਾ ਟਾਈਮ ਨਹੀਂ ਲੱਗਣ ਡਿਆ। ਆ ਘਰ ਦੇ ਸਿਆਪੇ ਨਹੀਂ ਮੁੱਕਦੇ, ਕਦੀ ਕੋਈ ਗੱਲ ਨਿਕਲ ਆਉਂਦੀ, ਕਦੀ ਕੋਈ। ਉਹ ਕੋਈ ਗੱਲ ਨਹੀਂ ਮੰਮੀ, ਫੋਨ ਤੇ ਨਹੀਂ ਮੈਂ ਦੱਸਣਾ ਸਭ ਕੁਝ, ਇੱਥੇ ਆ ਕੇ ਦੱਸੂਗੀ ਘਰ 'ਚ ਕੀ ਕੀ ਬਣ ਡਿਆ ਵਾ। ਠੀਕ ਆ ਠੀਕ ਆ। ਨਹੀਂ ਬਸ ਲੱਗੇ ਸੀ ਤਿਆਰ ਹੋਣ ਲੱਗੀ ਸੀ ਮੈਂ ਇਹਨਾਂ ਨੂੰ ਵੀ ਕਹਿਣ, ਤੇ ਚਲੋ ਫਿਰ ਅਸੀਂ ਆ ਗਏ। ਠੀਕ ਆ। ਨਾਲੇ ਮੇਰੀ ਗੱਲ ਸੁਣੋ, ਮੈਂ ਚਾਰ ਪੰਜ ਦਿਨ ਰਹਿਣਾ ਵਾ। ਹਾਂਜੀ ਹਾਂਜੀ, ਚਲੋ ਠੀਕ ਆ, ਬਾਕੀ ਗੱਲਾਂ ਇੱਥੇ ਕਰਾਂਗੇ, ਸਾਰੀਆਂ ਫੋਨ ਤੇ ਕਰ ਲੈਣੀਆਂ ਵਾਂ। ਚਲੋ ਠੀਕ ਆ। ਤੁਸੀਂ ਤੇ ਅੱਧਾ ਦਿਨ ਇੱਥੇ ਹੀ ਲੈ ਆਉਣਾ ਵਾ, ਜਦੋਂ ਕਿਤੇ ਜਾਣਾ ਹੋਵੇ ਨਾ ਤੁਹਾਡਾ ਕੰਮ ਹੀ ਨਹੀਂ ਮੁੱਕਦਾ।
ਤੇ ਮੇਰੀ ਗੱਲ ਸੁਣ, ਮੈਨੂੰ ਤੇ ਕਹਿਣ ਡਈ ਆ, ਤੂੰ ਕਿਹੜਾ ਤਿਆਰ ਹੋ ਗਈ ਆ?
ਮੈਂ ਤੁਹਾਨੂੰ ਹੀ ਉਡੀਕਣ ਡਈ ਸੀ, ਮੈਨੂੰ ਕੱਪੜੇ ਦੱਸ ਦਿਓ ਕਿਹੜੇ ਪਾਉਣੇ ਆ, ਉਹੀ ਪ੍ਰੈਸ ਕਰਾਂ ਮੈਂ।
ਉਹ ਜਿਹੜੇ ਮਰਜ਼ੀ ਕਰ ਦੇਣੇ ਸੀ।
ਮੰਮੀ ਨੂੰ ਕੀਤਾ ਮੈਂ ਫੋਨ।
ਅੱਛਾ।
ਤੇ ਉਹ ਕਹਿਣ ਡੇ ਆ ਜਾਓ।
ਚੱਲ ਕੋਈ ਨਹੀਂ, ਚੱਲ ਜੰਨੇ ਆ ਫਿਰ।
ਆ ਜਾਓ ਫਿਰ, ਟਾਈਮ ਨਾਲ ਚੱਲੀਏ।
ਚੱਲ।
ਕੀ ਬਣਾਉਣ ਲੱਗੀ ਅੱਜ?
ਆ ਗਏ ਤੁਸੀਂ?
ਓਏ ਆਹੋ।
ਕਿੰਨਾ ਟਾਈਮ ਲਾ ਆਏ ਆ?
ਉਹ ਟਾਈਮ ਕੀ ਲਾਉਣਾ ਸੀ, ਮੈਂ ਮੁੰਡੇ ਵੱਲ ਚੱਲ ਗਿਆ ਸੀ।
ਕਿਹੜੇ ਮੁੰਡੇ ਵੱਲ?
ਉਹ ਮੁੰਡਾ ਵਾ ਇੱਕ ਸਿਦਮਾ ਦਾ, ਉਹਦੇ ਵੱਲ ਗਿਆ ਸੀ।
ਅੱਛਾ ਅੱਛਾ।
ਆਹ, ਕੀ ਬਣਾਉਣ ਲੱਗੀ?
ਕੁਛ ਨਹੀਂ ਬਣਾਉਣਾ ਕੀ ਆ, ਭਿੰਡੀਆਂ ਪਈਆਂ ਸੀ ਥੋੜੀਆਂ ਜੀਆਂ, ਤੇ ਮੈਂ ਕਿਹਾ ਚੱਲ ਉਹ ਨੂਰ ਬੜੀਆਂ ਖੁਸ਼ ਹੋ ਕੇ ਖਾਂਦਾ ਵਾ, ਤੇ ਚੱਲ ਉਹੀ ਬਣਾ ਲੈਨੇ ਆ।
ਹੂੰ। ਅੱਛਾ। ਹੂੰ ਹੂੰ। ਚੱਲ ਉਹੀ ਬਣਾ ਲਾ।
ਚੱਲ ਨਾਲੇ ਗੁਰਪ੍ਰੀਤ ਵੀ ਖਾ ਲੂਗੀ।
ਆਹੋ, ਉਹਨੇ ਵੀ ਖਾ ਲੈਣੀ ਆਪੇ।
ਆ
ਕਿੱਥੇ ਆ ਗਈ ਉਹ?
ਉਹ ਕਿਤੇ ਵੀ ਨਹੀਂ, ਇੱਥੇ ਅੰਦਰੇ ਡਈ ਸੀ।
ਅੱਛਾ ਅੱਛਾ।
ਹੂੰ।
ਤੇ ਉਹ ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ ਕਿਹੜੀ ਗੱਲ?
ਮੈਂ ਤੇਰੇ ਨਾਲ ਗੱਲ ਇਹ ਕਰਨੀ ਸੀ ਵੀ ਜਿਹੜਾ ਮੁੰਡਾ ਨਹੀਂ ਆ ਮੇਰੇ ਨਾਲ ਨੌਕਰੀ ਕਰਦਾ ਉੱਥੇ, ਸਿਧਵਾਂ ਦਾ ਵਾ ਉਹ, ਤੇ ਮੈਂ ਉਹਦੇ ਵੱਲ ਗਿਆ ਸੀ ਉੱਦਾਂ ਤੇ ਮੈਂ ਉੱਥੇ ਵੀ ਗੱਲਬਾਤ ਕੀਤੀ ਸੀ ਉਹਨਾਂ ਤੇ ਕੁੜੀ ਉਹਦੀ ਨਾ ਕਿ ਹੋਸਟਲ 'ਚ ਜਾਂਦੀ ਆ, ਠੀਕ ਆ, ਉੱਥੇ ਉਹਨੇ ਟੈਸਟ ਦਿੱਤਾ ਸੀ। ਕੁੜੀ ਨਾ ਪੜ੍ਹਨ ਲਿਖਣ ਵਿੱਚ ਨਾ ਚੰਗੀ ਸੀ ਸਾਡੀ ਗੋਪੀ ਵਾਂਗੂ, ਤੇ ਮੈਂ ਉਹਦੇ ਕੋਲ ਇਹ ਸਲਾਹ ਲੈ ਕੇ ਆਇਆ ਵਾਂ ਵੀ ਗੋਪੀ ਸਾਡੀ ਵੀ ਪੜ੍ਹਨ ਲਿਖਣ 'ਚ ਚੰਗੀ ਆ, ਤੇ ਚੱਲ ਕਿਤੇ ਟੈਸਟ ਦੇ ਦੇ ਨਾ ਉੱਥੇ, ਤੇ ਇਹਦੀ ਵੀ ਅੱਧੀ ਫੀਸ ਮਾਫ ਹੋ ਜਾਣੀ ਆ। ਉਹ ਤਾਂ ਇੱਥੋਂ ਤੱਕ ਸਹੂਲਤ ਦਿੰਦੇ ਆ, ਜਦੋਂ ਨਿਆਣੇ ਨੂੰ ਬਾਹਰ ਬੂਰ ਘੱਲਣਾ ਹੋਏ ਨਾ ਤੇ ਅੱਧੇ ਪੈਸੇ ਲਾ ਦਿੰਦੇ ਆ। ਤੇ ਮੈਂ ਤਾਂ ਗਿਆ ਸੀ ਉਹਦੇ ਵੱਲ, ਤੇ ਬਾਕੀ ਤੂੰ ਦੱਸ ਦੇ ਆਪਣੀ ਸਲਾਹ, ਤੂੰ ਕੀ ਕਹਿੰਦੀ ਆ?
ਕੋਈ ਨਹੀਂ ਆ, ਜੇ ਤੁਸੀਂ ਕਹਿੰਦੇ ਆ ਤੇ ਗੁਰਪ੍ਰੀਤ ਨੂੰ ਦਵਾ ਲਾਂਗੇ ਟੈਸਟ, ਜੇ ਕਲੀਅਰ ਕਰ ਲੂਗੀ ਤੇ ਹੋਰ ਦੱਸੋ ਸਾਨੂੰ ਕੀ ਚਾਹੀਦਾ ਵਾ। ਪੜ੍ਹਨ ਵਿੱਚ ਚਲੋ ਹੁਸ਼ਿਆਰ ਹੀ ਆ ਅੱਗੇ ਵੀ, ਤੇ ਬਾਕੀ ਆਪੋ ਆਪਣੀ ਕਿਸਮਤ ਹੁੰਦੀ ਆ। ਜੇ ਕਿਸਮਤ ਚੰਗੀ ਹੋਊਗੀ ਨਾ ਤੇ ਸਭ ਕੁਝ ਹੀ ਹੋ ਜਾਣਾ ਵਾ। ਗਾੜੀ ਵੇਖ ਲੈਨੇ ਆ ਜਿੱਦਾਂ ਵੀ ਠੀਕ ਲੱਗਦਾ ਆ।
ਇਹੋ ਗੱਲ ਤੇ ਮੈਂ ਕਹਿਣ ਡਿਆ ਵਾਂ ਵੀ ਸਾਲ ਉਹਦਾ ਅੱਗੇ ਖਰਾਬ ਹੋ ਗਿਆ ਵਾ ਸੱਟ ਲੱਗਣ ਕਾਰਨ, ਤੇ ਮੈਂ ਕਹਿੰਦਾ ਵਾਂ ਵੀ ਚੱਲ ਗਾਂਹ ਨਾ ਉਹਦੀ ਜ਼ਿੰਦਗੀ ਖਰਾਬ ਹੋਵੇ। ਇਹ ਆ ਵੀ ਉੱਥੇ ਹੀ ਰਹਿਣਾ ਵਾ, ਉੱਥੇ ਨਾਲੇ ਰੋਟੀ ਪਾਣੀ ਦਾ ਪ੍ਰਬੰਧ ਸਾਰਾ ਹੈਗਾ ਵਾ, ਤੇ ਨਾਲੇ ਕੁੜੀ ਲਾਗੋਂ ਤੇ ਜਾਂਦੀ ਆ, ਉਹਦੇ ਨਾਲ ਹੀ ਆ ਜਾ ਕਰੂਗੀ ਤੇ ਨਾਲ ਹੀ ਚੱਲ ਜਾ ਕਰੂਗੀ।
ਗੱਲ ਪਤਾ ਨਾ ਇਦਾਂ ਵਾ, ਮੈਂ ਚਲੋ ਹਾਂ ਤੇ ਕਰ ਦਿੰਨੀ ਆ, ਤੇ ਪਰ ਇਹ ਆ ਵੀ ਜਿਹੜਾ ਵੀ ਕੰਮ ਕਰਨਾ ਨਾ ਆਪਣੀ ਜ਼ਿੰਮੇਵਾਰੀ ਤੇ ਕਰਿਓ। ਇਹ ਨਾ ਹੋਵੇ ਕੱਲ ਨੂੰ ਮੁੜ ਕੇ ਸਾਨੂੰ ਗੱਲ ਸੁਣਨੀ ਪਵੇ ਕਿਸੇ ਕੋਲ ਵੀ ਲੈ ਖਰੇ ਮਾਂ ਨੇ ਜਾਣ ਕੇ ਉੱਥੇ ਭੇਜ ਛੱਡੀ ਆ ਘਰ ਸਾਂਭਣ ਦੀ ਮਾਰੀ ਨੇ। ਇਹ ਤੁਸੀਂ ਆਪਣਾ ਸੋਚ ਵਿਚਾਰ ਕੇ ਨਾ ਫੇਰ ਹੀ ਕੰਮ ਕਰਿਓ ਜਿਹੜਾ ਵੀ ਕਰਨਾ ਵਾ, ਮੈਨੂੰ ਨਾ ਗੱਲ ਸੁਣਨੀ ਪਏ ਕੱਲ ਨੂੰ।
ਉਹ ਨਹੀਂ ਨਹੀਂ, ਅਜੇ ਟੈਸਟ ਕਲੀਅਰ ਕਰੂਗੀ ਉੱਥੇ ਤੇ ਫੇਰ ਹੀ ਆ, ਕਿਤੇ ਨਹੀਂ ਕੋਈ ਤੈਨੂੰ ਗੱਲ ਕਰਦਾ।
ਤੁਹਾਨੂੰ ਨਹੀਂ ਨਾ ਪਤਾ ਹੈਗਾ, ਲੋਕਾਂ ਨੂੰ ਨਾ ਦੋਵੇਂ ਪਾਸੇ ਦੰਦੇ ਆ, ਦਾਤੀ ਨੂੰ ਤੇ ਇੱਕ ਪਾਸੇ ਹੁੰਦੇ ਆ, ਲੋਕੀ ਦੋਵੇਂ ਪਾਸੇ ਹੋ ਜਾਂਦੇ ਆ।
ਚੱਲ ਤੂੰ ਇਦਾਂ ਕਰ ਹਾਂ, ਇਹਦੇ ਪ੍ਰੂਫ ਜਿਹੜੇ ਆ ਨਾ ਉਹ ਮੈਨੂੰ ਦੇ ਕੱਢ ਕੇ ਕੱਲ ਨੂੰ, ਤੇ ਕੱਲ ਫਿਰ ਮੈਂ ਹੋ ਕੇ ਆਉਂਗਾ ਉੱਥੋਂ।
ਕੋਈ ਗੱਲ ਨਹੀਂ ਆ।
ਜਨਮ ਸਰਟੀਫਿਕੇਟ ਇਹਦਾ ਚਾਹੀਦਾ ਵਾ ਤੇ ਬਾਕੀ ਜਿਹੜੇ ਇਹਦੇ ਹੈਗੇ ਆ ਨਿੱਕੇ ਮੋਟੇ ਸਰਟੀਫਿਕੇਟ ਜੇ, ਫੋਟੋਆਂ ਫਾਟਵਾਂ, ਉਹ ਮੈਨੂੰ ਇੱਕ ਥਾਂ ਪਾ ਦੇ, ਠੀਕ ਆ?
ਕੋਈ ਗੱਲ ਨਹੀਂ ਆ, ਉਹ ਵੀ ਕਰ ਲੈਂਦੇ ਆ।
ਆਹੋ।
ਤੇ ਪਰ ਇਹ ਆ, ਗੁਰਪ੍ਰੀਤ ਵੀ ਅੰਦਰ ਹੀ ਆ, ਉਹਦੇ ਨਾਲ ਮਾੜੀ ਜਿਹੀ ਸਲਾਹ ਕਰ ਲਓ ਪਹਿਲਾਂ। ਇਹ ਆ ਕਿ ਨਿਆਣੇ ਦਾ ਮਨ ਹੋਣਾ ਚਾਹੀਦਾ ਵਾ। ਜੇ ਉਹਦਾ ਨਾ ਜੀ ਕਰੂ ਦੇ ਜਾਣ ਨੂੰ ਤੇ ਕੱਲ ਨੂੰ ਉੱਥੇ ਜਾ ਕੇ ਦਿਲ ਨਾ ਲੱਗੂਗਾ ਤੇ ਬਿਮਾਰ ਹੋਊਗੀ। ਪਹਿਲਾਂ ਉਹਨਾਂ ਸਲਾਹ ਕਰ ਲਓ ਵੀ ਪੁੱਤ ਏਦਾਂ ਕਰਕੇ ਉੱਥੇ ਰਹਿਣਾ ਪੈਣਾ ਵਾ, ਹਫ਼ਤੇ ਬਾਅਦ ਆਇਆ ਕਰਨਾ ਵਾ। ਜੇ ਤੇ ਤੈਨੂੰ ਠੀਕ ਲੱਗਦਾ ਵਾ ਫਿਰ ਠੀਕ ਵਾ, ਨਹੀਂ ਤੇ ਕੁੜੀ ਨੂੰ ਘੱਲਿਓ ਨਾ।
ਉਹ ਗੱਲ ਤੇ ਰੁਪਿੰਦਰ ਤੇਰੀ ਵੀ ਠੀਕ ਵਾ, ਪੁੱਛ ਲੈਣਾ ਮੈਂ ਉਹਨੂੰ ਜਾ ਕੇ, ਜੇ ਉਹਦਾ ਮਨ ਹੋਊਗਾ ਤੇ ਫਿਰ ਕੱਲ ਨੂੰ ਚੱਲ ਜਾਂਗੇ, ਨਹੀਂ ਤੇ ਰਹਿਣ ਦਾਂਗੇ।
ਕੋਈ ਨਹੀਂ, ਅੰਦਰ ਹੀ ਆ, ਕਰ ਲਓ ਤੁਸੀਂ ਸਲਾਹ।
ਓਏ ਆਹੋ, ਪੜ੍ਹਨਾ ਤੇ ਉਹਨੇ ਹੀ ਆ।
ਕਿੱਡੇ ਹੋਸਟਲ 'ਚ ਪਾਉਂਦੇ ਆ। ਮੈਂ ਇੰਨੇ ਪਾਪੜ ਵੇਲੇ ਆ, ਕਈ ਕੁਝ ਮੈਂ ਕੀਤਾ ਵਾ ਵੀ ਉਹ ਸਕੂਲ ਨਾ ਜਾਵੇ ਤੇ ਇੰਨਾ ਸਿਆਪਾ ਨਾ ਕਰਨਾ ਪਏ ਮੈਨੂੰ, ਤੇ ਇਹ ਫੇਰ ਉਸੇ ਸੂਈ ਤੇ ਆ ਗਏ ਆ ਵੀ ਉਹਨੂੰ ਹੋਸਟਲ ਪਾ ਦਿੰਦੇ ਆ। ਕੋਈ ਗੱਲ ਨਹੀਂ ਆ, ਵੇਹਨੀ ਆ ਭਲਾ ਹੋਸਟਲ ਜਾਊਗੀ ਕਿ ਨਹੀਂ ਜਾਊਗੀ, ਇਹ ਤਾਂ ਹੁਣ ਨਾ ਵਕਤ ਹੀ ਦੱਸੂਗਾ।